ਹਾਂ ਜੀ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਲਾਹੇ ਗੁਰੂ ਸਤਨਾਮ ਲਾਹੇ ਗੁਰੂ ਸਤਨਾਮ ਵਾਹਿ

ਦਾ ਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਕਾ ਕਾਲ ਸਾ ਵਾਹਿਗੁਰੂ ਕੀ ਫਤਿਹ ਹਾਂਜੀ ਅੱਜ ਜਿਲ੍ਹਾ ਪ੍ਰਬੰਧਕ ਕੰਪਲੈਕਸ ਦੇ ਕੰਮਕਾਜ ਦਾਸ ਰਣਜੀਤ ਸਿੰਘ ਭੂਮਾ ਪ੍ਰਧਾਨ ਸਮਾਜ ਸਿਹਾਰ ਸੰਤਾ ਪੰਜਾਬ ਅਤੇ ਸਮੂਹ ਨਾਨਕ ਨਾਮ ਲੇਵਾ ਸੰਗਤਾਂ ਜੋ ਪਿਛਲੇ 13-14 ਸਾਲਾਂ ਤੋਂ ਅਸੀਂ ਸਾਰੇ ਹੀ ਸਮਾਜ ਸੇਵੀ ਧਾਰਮਿਕ ਮੁਖੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪੂਰੇ ਵਰਲਡ ਦੇ ਵਿੱਚ ਇੱਕ ਧਾਰਮਿਕ ਅਤੇ ਪਵਿੱਤਰ ਸਥਾਨ ਹੈ ਇਹਦੇ ਰਸਤਿਆਂ ਦੇ ਵਿੱਚ ਜੋ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਪਾਣ ਬੀੜੀ ਦੀਆਂ ਦੁਕਾਨਾਂ ਸੰਗਤਾਂ ਹਵਾਈ ਜਹਾਜ਼ਾਂ ਰਹੀਂ ਟ੍ਰੇਨਾਂ ਰਹੀਂ ਬੱਸਾਂ ਰਹੀਂ ਇਹ ਸਵਰਗਾ ਦੇ ਘਰ ਦੇ ਵਿੱਚ ਪਹੁੰਚ ਰਹੀਆਂ ਹਨ ਪਰ ਬੜੇ ਹੀ ਦੁਖੀ ਹਿਰਦੇ ਦੇ ਨਾਲ ਕਹਿਣਾ ਪੈ ਰਿਹਾ ਹੈ ਬੜੀਆਂ ਸਰਕਾਰਾਂ ਆਈਆਂ ਪਰ ਕਿਸੇ ਨੇ ਇਹ ਤੇ ਤਵੱਜੋ ਨਹੀਂ ਦਿੱਤੀ ਬਸ ਅੱਡੇ ਦੇ ਪਹਿਲਾ ਚੌਕ ਹੈ ਚੌਕ ਮਹਾ ਸਿੰਘ ਜਿੱਥੇ ਰਜਾਨਾ ਹੀ ਦਰਬਾਰ ਸਾਹਿਬ ਲੱਖ ਸੰਗਤ ਆਉਂਦੀ ਹੈ ਤੇ 40-50 ਹਜ਼ਾਰ ਬਸ ਅੱਡੇ ਚੌਕ ਮਹਾ ਸਿੰਘ ਖਾਣੀ ਪ੍ਰਵੇਸ਼ ਕਰਦੀ ਹੈ ਤੇ ਉੱਥੇ ਲਿਖਿਆ ਏਸੀ ਬਾਰ ਚਿਕਣ ਚਿੱਲੀ ਬੀਰ ਬਾਰ ਤੇ ਦੋ ਸ਼ਰਾਬ ਦੇ ਠੇਕੇ ਪਾਣ ਬੀੜੀਆਂ ਦੀਆਂ ਦੁਕਾਨਾਂ ਸੰਗਤਾਂ ਦੀ ਸਰਦਾਂ ਨੂੰ ਛੱਟ ਮਾਰ ਰਹੀਆਂ ਹਨ ਇਹ ਹਾਲ ਗੇਟ ਤੇ ਲਿਖਿਆ ਅਮਰਸਰ ਸਿਫਤੀ ਦਾ ਘਰ ਬੋਰਡ ਬਣਾਇਆ ਹੋਇਆ ਹੈ ਅਮਰਸਰ ਸਿਫਤੀ ਦਾ ਘਰ ਤੇ ਨਾਲ ਹੀ ਮੱਸੀ ਮੰਡੀ ਦਾ ਬਾਜ਼ਾਰ ਦੀ 스멜 ਆ ਰਹੀ ਆ ਤੇ ਜੇ ਪਾਸੇ ਥਾਣਾ ਬੀਡ ਵਿਜਨ ਥਾਣੀ ਕਈਆਂ ਵਾਲੇ ਬਾਜ਼ਾਰ ਨੂੰ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਨੂੰ ਸਰਾਵਾਂ ਨੂੰ ਦਰਬਾਰ ਸਾਹਿਬ ਨੂੰ ਰਸਤਾ ਹੈ ਧੰਤਨ ਬਾਬਾ ਦੀਪ ਸਿੰਘ ਨੂੰ ਰਸਤਾ ਹੈ ਉਥੇ ਲਿਖਿਆ ਕਈਆਂ ਵਾਲੇ ਬਾਜ਼ਾਰ ਤੋਂ ਪਹਿਲਾਂ ਬੀਡ ਵਿਜਨ ਥਾਣੇ ਲੱਗੇ ਬਿੱਲਾ ਮੀਟ ਵਾਲਾ ਰਾਜੂ ਮੀਟ ਵਾਲਾ ਜਨਤਾ ਮੀਟ ਵਾਲਾ ਹਲਾਲ ਮੀਟ ਵਾਲਾ ਪਾਇਸਾ ਮੀਟ ਵਾਲਾ ਅਨੇਕਾਂ ਹੀ ਦੁਕਾਨਾਂ ਜਿਹੜੀਆਂ ਸਾਡੇ ਦੁਸ਼ਟ ਲੋਕਾਂ ਨੇ ਗੁਰੂ ਰਾਮਦਾਸ ਮਹਾਰੇ ਦੇ ਘਰ ਲੱਖਾਂ ਸੰਗਤਾਂ ਦੇ ਸੁਦੇਸ਼ ਤੋਂ ਨਤਮਸਤਕ ਹੋ ਕੇ ਖੁਸ਼ੀਆਂ ਲੈ ਰੀਆਂ ਹਨ ਪਰ ਕੁਝ ਆਪਣਾ ਵਪਾਰ ਗੁਰੂ ਰਾਮਦਾਸ ਮਹਾਰੇ ਦੇ ਰਸਤਿਆਂ ਦੇ ਵਿੱਚ ਇਹ ਦੁਕਾਨਾਂ ਖੋਲ ਕੇ ਲੱਖਾਂ ਸੰਗਤਾਂ ਦੀ ਇਰਜ਼ਾਨਾਂ ਹੀ ਸਰਦਾਰਾਂ ਨੂੰ ਛੱਟ ਮਾਰ ਰਹੇ ਹਨ ਅਸੀਂ ਅੱਜ ਸਤਕਾਰਯੋਗ ਨਵੇਂ ਡੀਸੀ ਅਮਰਸਰ ਦੇ ਜੋ ਸਰਦਾਰ ਦਲਵਿੰਦਰਜੀਤ ਸਿੰਘ ਜੀ ਆਏ ਹਨ ਉਹਨਾਂ ਦਾ ਅਸੀਂ ਇੱਥੇ ਗੁਰੂ ਨਗਰੀ ਆਉਣ ਤੇ ਜਿਹੜੀ ਆ ਹਾਰਦਿਕ ਧੰਨਵਾਦ ਕਰਦੇ ਹਾਂ ਅਤੇ ਨਾਲ ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣ ਆਏ ਹਾਂ ਕਿ ਸਤਖੰਡ ਸ੍ਰੀ ਹਰਮੰਦਰ ਸਾਹਿਬ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ 4 ਤੇ 5 ਨਵੰਬਰ ਨੂੰ ਪ੍ਰਗਾਸ ਦਿਹਾੜਾ ਗੁਰੂ ਨਾਨਕ ਪਾਤਸ਼ਾਹ ਦਾ ਬੜੇ-ਬੜੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਜਿਤਨਾ ਮਹਾਤਮਾ ਗਾਂਧੀ ਦਾ ਡਰਾਈਡੇ ਤੇ ਜਿਹੜੀ ਛੁੱਟੀ ਸਰਾਬ ਦੇ ਠੇਕੇ ਸਾਰੇ ਪੰਜਾਬ ਚੋਂ ਬੰਦ ਕੀਤੇ ਆ ਅਸੀਂ ਮੰਗ ਕਰਦੇ ਹਾਂ ਕਿ ਅੰਮ੍ਰਿਤਸਰ ਦੀ ਧਰਤੀ ਗੁਰੂ ਨਗਰੀ ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਰੂਟਾਂ ਦੇ ਚੱਲਣਾ ਹੈ ਸਤਖੰਡ ਸ੍ਰੀ ਹਰਮੰਦਰ ਸਾਹਿਬ ਸੰਗਤਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਦੇਦਾਰੇ ਕਰਕੇ ਖੁਸ਼ੀਆਂ ਲੈਣੀਆਂ ਹਨ 4 ਤੇ 5 ਨਵੰਬਰ ਨੂੰ ਜਿਹੜੇ ਸਰਾਬ ਦੇ ਠੇਕੇ ਬੰਦ ਕੀਤੇ ਜਾਣ ਅਤੇ ਪੱਕੇ ਤੌਰ ਤੇ ਚੌਕ ਮਹਾਤਮ ਸਿੰਘ ਦੇ ਵਿੱਚ ਜੋ ਸਰਾਬ ਦੇ ਠੇਕੇ ਜੋ ਸੰਗਤਾਂ ਦੀ ਸਰਦਨੋਰ ਜਾਨਾ ਠੇਸ ਵਿਚਾਰੇ ਹਨ ਉਥੇ ਸੁੰਦਰ ਸੁਨਹਿਰੀ ਗੇਟ ਬਣਾਇਆ ਜਾਵੇ ਤੇ ਉਥੇ ਨਾਲ ਠੰਡੇ ਜਲਦੀਆਂ ਸਬੀਲਾਂ ਲਾਈਆਂ ਜਾਣ ਮੈਂ ਇਨੀ ਇੱਕ ਬੇਨਤੀ ਅੱਜ ਡਿਪਟੀ ਕਮਿਸ਼ਨ ਨੂੰ ਮੰਗ ਪੱਤਰ ਦੇਣ ਲਈ ਜਿਹੜੀ ਆਏ ਹਾਂ ਤੇ ਅਸੀਂ ਜਿਹੜਾ ਵੀ ਡਿਪਟੀ ਕਮਿਸ਼ਨ ਇਸ ਪੁਸਤਰਤਾ ਬਹਾਲੀ ਲਈ ਜਿਹੜਾ ਲਾਗੂ ਕਰਾਏਗਾ ਅਸੀਂ ਗੁਰੂ ਰਾਮਦਾਸ ਮਹਾਰੇ ਦਾ ਨਾਂ ਲੈ ਕੇ ਇਹ ਵਚਨ ਕਰਦੇ ਹਾਂ ਕਿ ਉਹਨੂੰ ਅਸੀਂ ਸੋਨੇ ਦੇ ਮੈਡਲ ਦੇ ਨਾਲ ਸਨਮਾਨਿਤ ਕਰਾਂਗੇ ਆਜੋ ਕੇ ਆਉਣ ਵਾਲਾ ਵੀ ਜਿਹੜਾ ਆਈਪੀਐਸ ਅਫਸਰ ਜਿਹੜਾ ਹੈ ਗੁਰੂ ਨਗਰੀ ਦੀ ਜੋ ਸਵਰਗਾ ਦੇ ਘਰ ਦੇ ਵਿੱਚ ਰਸਤਿਆਂ ਦੇ ਵਿੱਚ ਨਰਕ ਸਰਾਬ ਦੇ ਠੇਕੇ ਮੀੜ ਦੀਆਂ ਦੁਕਾਨਾਂ ਪਾਣ ਬੀੜੀ ਦੀਆਂ ਦੁਕਾਨਾਂ ਜੇ ਕਾਂਸੀ ਹਰਦਵਾਰ ਮਥਰਾ ਜੁੱਧਿਆ ਦੇ ਵਿੱਚ ਪੁੱਤਰ ਸ਼ਹਿਰ ਹੋ ਸਕਦੇ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਆਪ ਜੀ ਨੇ ਵਾਅਦਾ ਕੀਤਾ ਸੀ ਕਿ ਸਾਡੀ ਸਰਕਾਰ ਬਣੀ ਤੇ ਅੰਮ੍ਰਿਤਸਰ ਨੂੰ ਪੁੱਤਰ ਸ਼ਹਿਰ ਦਾ ਦਰਜਾ ਲਾਗੂ ਕਰਾਵਾਂਗੇ ਸਾਢੇ 3 ਸਾਲ ਹੋ ਗਏ ਹਨ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਹਾਂ ਕਿ ਕਾਂਸੀ ਹਰਦਵਾਰ ਵਾਂਗੂ ਅੰਮ੍ਰਿਤਸਰ ਨੂੰ ਗੁਰੂ ਨਗਰੀ ਨੂੰ ਕੋਈ ਪੁੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਤੋਂ ਪਹਿਲਾਂ ਵੀ ਕਈ ਵਾਰੀ ਤੁਸੀਂ ਮੰਗਾ ਪੱਤਰ ਦਿੱਤੇ ਨੇ ਮੰਗਾ ਰੱਖੀਆਂ ਨੇ ਪਬਲਿਕ ਸਰ ਸ਼ਹਿਰ ਬਾਰੇ ਔਰ ਡਰਾਈਡੇ ਬਾਰੇ ਕੋਈ ਵੀ ਗੁਰਪੁਰ ਹੁੰਦਾ ਪਰ ਅਜੇ ਤੱਕ ਜਿਹੜੀ ਮੰਨੀ ਨਹੀਂ ਅਸੀਂ ਪਿਛਲੇ ਗੁਰੂ ਰਾਮਦਾਸ ਮਹਾਰੇ ਦੇ ਪ੍ਰਗਾਸ ਦਿਹਾੜੇ ਤੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਗਏ ਸੀ ਕਿ ਪ੍ਰਗਾਸ ਦਿਹਾੜਾ ਗੁਰੂ ਰਾਮਦਾਸ ਮਹਾਰਾ ਇੱਥੇ ਜਿਹੜੇ 2 ਦਿਨ ਸ਼ਰਾਬ ਦੇ ਠੇਕੇ ਬੰਦ ਰੱਖੇ ਜਾਣ ਅਸੀਂ ਡਿਪਟੀ ਕਮਿਸ਼ਨ ਦਾ ਧੰਨਵਾਦ ਕਰਦੇ ਹਾਂ ਕਿ ਉਸ ਦਿਨ 7 ਅਤੇ 8 ਅਕਤੂਬਰ ਨੂੰ ਜਿਹੜੀ ਆ ਗੁਰੂ ਰਾਮਦਾਸ ਮਾਰੇ ਦੇ ਗੁਰਪੁਰਬ ਤੇ ਦੋਨੇ ਦਿਨ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਬੰਦ ਰਹੀਆਂ ਅਸੀਂ ਆਉਣ ਵਾਲੇ ਸਮੇਂ ਵਿੱਚ ਹਰ ਡਿਪਟੀ ਕਮਿਸ਼ਨ ਨੂੰ ਬੇਨਤੀ ਕਰਦੇ ਹਾਂ ਭਾਵੇਂ ਹਿੰਦੂਆਂ ਦਾ ਤਿਆਰ ਹੋਵੇ ਭਾਵੇਂ ਮੁਸਲਮਾਨਾਂ ਦਾ ਭਾਵੇਂ ਸਿੱਖਾਂ ਦਾ ਕੋਈ ਵੀ ਧਾਰਮਿਕ ਇਹੋ ਜਿਹਾ ਦਿਨ ਦਿਹਾੜਾ ਆਵੇ ਉਸ ਦਿਨ ਸ਼ਰਾਬ ਦੇ ਠੇਕੇ ਮੀਟ ਦੀਆਂ ਦੁਕਾਨਾਂ ਜਿਹੜੀਆਂ ਧਾਰਮਿਕ ਆਸਤਾ ਦੇ ਲਾਗੇ ਜਿਹੜੀਆਂ ਨਹੀਂ ਹੋਣੀਆਂ ਚਾਹੀਦੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਹਰਮਨ ਸਿੰਘ ਮੱਲੀ ਸਾਫਟਾ ਮੈਨੇਜਰ ਦਰਬਾਰ ਦਾ ਅੱਜ ਮੰਗ ਪੱਤਰ ਦੇਣ ਲਈ ਪਹੁੰਚੇ ਹੋ ਵਿੱਚ ਸ਼ਹਿਰ ਦਰਜਾ ਦਿਵਾਉਣ ਲਈ ਪਹੁੰਚੇ ਸੀ ਇਹ ਇਹ ਬੜੇ ਚਿਰ ਤੋਂ ਜਦੋਜਾਦ ਕਰ ਰਹੇ ਜੀ ਅਸੀਂ ਸਾਰੇ ਹੀ ਜਦੋਜਾਦ ਕਰ ਰਹੇ ਹਾਂ ਇਸ ਪੰਮ ਬਾਰੇ ਤੇ ਜਿਹੜੀ ਸਾਡੀ ਕਾਰਪੋਏ ਆ ਗਈ ਆ ਇੱਕ ਕਮਿਸ਼ਨਰ ਸਾਹਿਬ ਨੇ ਇਥੋਂ ਦੇ ਮੇਅਰ ਸਾਹਿਬ ਨੇ ਉਹ ਇਥੇ ਉਹਨਾਂ ਦੇ ਹਾਊਸ ਦੇ ਵਿੱਚ ਮਤਾ ਵੀ ਪਾਸ ਕੀਤਾ ਹੋਇਆ ਹੈ ਇਨੂੰ ਕਹਦਾ ਪਰ ਉਹ ਲਾਗੂ ਨਹੀਂ ਕਰ ਰਹੇ ਸਲੂਨਿਕ ਕਮੇਟੀ ਦੇ ਵਿੱਚੋਂ ਵੀ ਅਸੀਂ ਸਾਰਿਆਂ ਨੇ ਜਾ ਕੇ ਇਹ ਮਤਾ ਪਾਸ ਕਰਵਾਇਆ ਸੀ ਉਹ ਕੀਤਾ ਜੇ ਸਾਲ ਪਹਿਲਾਂ ਉਸੇ ਮਤਾ ਪਾਸ ਹੋ ਗਿਆ ਪਰ ਇਹ ਸਰਕਾਰ ਕੋਈ ਵੀ ਲਾਗੂ ਨਹੀਂ ਕਰ ਰਹੀ ਪਤਾ ਨਹੀਂ ਇਹਨਾਂ ਨੂੰ ਕੀ ਇਹਦੇ ਵਿੱਚ ਜਗਾੜਿਆ ਸਾਰੇ ਜਿਸ ਕੰਪਿਊਟਰ ਸ਼ਾਣਾ ਮਤਲਬ ਦਿੱਸੀ ਜਿੱਥੇ ਹੈਗੇ ਨਹੀਂ ਕੋਸ਼ਿਸ਼ ਕਰਾਂਗੇ ਅੰਮ੍ਰਿਤਸਰ ਨੂੰ ਵੀ ਪੇਪਰ ਦਾ ਸ਼ਹਿਰ ਦਾ ਦਰਜਾ ਦੇਣਾ ਚਾਹੀਦਾ ਤੇ ਜਿਹੜੇ ਹੈਗਾ ਪੁਰਾਣੀ ਅੰਮ੍ਰਿਤਸਰ ਆ ਉਹਦੇ ਵਿੱਚੋਂ ਸਾਰੇ ਸ਼ਰਾਬ ਦੇ ਮੀਟ ਦੇ ਠੇਕੇ ਚੁਪਨੇ ਚਾਹੀਦੇ ਇਹਨਾਂ ਨੂੰ ਸਾਡੀ ਪੁਰਜੋ ਬੇਨਤੀ ਹੈ ਵਾਹਿਗੁਰੂ ਦੀ ਕਮਾਲ ਸਾਂਭਾ